ਪਟਿਆਲੇ ਦੇ ਵਿੱਚ ਕਰਨਲ ਬਾਠ ਮਾਮਲੇ ਨੂੰ ਲੈ ਕੇ ਵਿਚਾਰ ਹੋਣਾ ਬਹੁਤ ਲਾਜ਼ਮੀ ਹੈ। ਕਰਨਲ ਬਾਠ, ਪੁਸ਼ਪਿੰਦਰ ਬਾਠ, ਜਿਨ੍ਹਾਂ ਦੀ ਕੁੱਟਮਾਰ ਹੁੰਦੀ ਹੈ ਔਰ ਉਸ ਤੋਂ ਬਾਅਦ ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਪਰਿਵਾਰ ਦੇ ਵੱਲੋਂ ਜਿਸ ਤਰ੍ਹਾਂ ਮੋਰਚਾ ਲਗਾਇਆ ਗਿਆ, ਉਹ ਸਭ ਕੁਝ ਇਸ ਵੇਲੇ ਵਿਚਾਰ ਅਧੀਨ ਚੱਲਦਾ ਪਿਆ। ਹਾਲਾਂਕਿ ਹੁਣ ਤਾਂ ਇਹ ਮੈਟਰ ਅਦਾਲਤ ਵਿੱਚ ਵੀ ਹੈਗਾ, ਹਾਈ ਕੋਰਟ ਵੀ ਇਸ ਮੈਟਰ ਦੇ ਉੱਤੇ ਚਾਰਾਜੋਈ ਕਰਦਾ ਪਿਆ, ਪਰ ਇਸ ਮਾਮਲੇ ਬਾਰੇ ਜਾਣਕਾਰੀ ਹੋਣਾ ਜ਼ਰੂਰੀ ਹੈ, ਚਰਚਾ ਹੋਣਾ ਜ਼ਰੂਰੀ ਹੈ। ਇਸੇ ਵਾਸਤੇ ਮੇਰੇ ਨਾਲ ਆਵਾਜ਼ੇ ਕੌਮ ਜਥੇਬੰਦੀ ਦੇ ਪ੍ਰਧਾਨ ਔਰ ਮੁੱਖ ਸਲਾਹਕਾਰ ਦੋਵੇਂ ਹੀ ਮੌਜੂਦ ਨੇ। ਮੇਰੀ ਮੁਰਾਦ ਭਾਈ ਮਨਜੀਤ ਸਿੰਘ ਕਰਤਾਰਪੁਰ ਔਰ ਭਾਈ ਹਰਜਿੰਦਰ ਸਿੰਘ ਜਿੰਦਾ ਹੋਣਾਂ ਤੋਂ ਹੈ। ਭਾਈ ਮਨਜੀਤ ਸਿੰਘ ਨਾਲ ਗੱਲਬਾਤ ਕਰਨੀ ਸ਼ੁਰੂ ਕਰਦੇ ਹਾਂ। ਭਾਈ ਸਾਹਿਬ, ਜੋ ਹਾਲਾਤ ਪੈਦਾ ਹੋਏ, ਖਾਸ ਤੌਰ ਦੇ ਉੱਤੇ ਜਿਹੜੇ ਐਲੀਗੇਸ਼ਨਸ ਲਗਾਏ ਗਏ ਕਿ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਕੁੱਟਮਾਰ ਕੀਤੀ ਗਈ, punjab police ਦੇ ਉੱਤੇ ਐਲੀਗੇਸ਼ਨ ਲੱਗੇ ਨੇ, ਇਹ ਸਾਰਾ ਮਾਮਲਾ ਤੁਹਾਡੇ ਸਾਹਮਣੇ ਆ, ਤੁਸੀਂ ਕਿਵੇਂ ਇਸ ਨੂੰ ਦੇਖਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮਾਮਲਾ ਤੇ ਬਹੁਤ ਭਖਿਆ ਹੋਇਆ, ਬੜੀਆਂ ਸਾਰੀਆਂ ਧਿਰਾਂ ਤੇ ਬੜੇ ਸਾਰੇ ਵੱਡੇ ਚਿਹਰਿਆਂ ਨੇ ਇਹਦੇ ਉੱਤੇ ਆਪਣੀ ਗੱਲਬਾਤ ਰੱਖੀ ਆਲਰੇਡੀ। ਪਰ ਅਸੀਂ ਇਸ ਸਾਰੇ ਸਿਨੈਰੀਓ ਨੂੰ ਜਿਸ ਤਰੀਕੇ ਨਾਲ ਦੇਖਦੇ ਆ ਨਾ, ਤੇ ਸਾਨੂੰ ਉਹਦੇ ਵਿੱਚੋਂ ਬਹੁਤ ਚੀਜ਼ਾਂ ਜਿਹੜੀਆਂ ਅਲੱਗ ਦਿਖ ਰਹੀਆਂ, ਜੋ ਇਸ ਵੇਲੇ ਜਿਹਦੇ ਤੇ ਚਰਚਾ ਨਹੀਂ ਹੋ ਰਹੀ। ਦੇਖੋ, ਮਾਹਿਜ਼ ਘਟਨਾ ਇੰਨਾ ਨਹੀਂ ਹੈ ਕਿ ਪੁਲਿਸ ਮੁਲਾਜ਼ਮ ਤੇ ਜਿਹੜੀ ਆਰਮੀ ਆ, ਉਹਦੇ ਜਿਹੜੇ ਮੁਲਾਜ਼ਮ ਹੈਗੇ, ਉਹਨਾਂ ਦੇ ਵਿੱਚ ਕੋਈ ਝਗੜਾ ਹੋ ਗਿਆ। ਇਹ ਘਟਨਾ ਇੱਕ ਮੁਲਕ ਦੇ ਇੱਕ ਬਹੁਤ ਵੱਡੇ ਸਿਸਟਮ ਦਾ ਚਿਹਰਾ ਨੰਗਾ ਕਰ ਰਹੀ ਹੈ। ਮਹਿਸੂਸ ਕਰਨ ਵਾਲੀ ਗੱਲ ਇਹ ਆ ਵੀ ਅੱਜ ਪੂਰੀ ਆਰਮੀ ਜਿਹੜੀ ਹੈਗੀ ਆ ਜਾਂ ਆਰਮੀ ਦੇ ਫੇਵਰ ਦੇ ਵਿੱਚ ਆ ਕੇ ਲੋਕ ਖੜਦੇ ਆ। ਬੜੇ ਸਾਰੇ ਪੰਜਾਬੀ ਤੇ ਚੰਗੇ ਸੁਹਿਰਦ ਬੰਦਿਆਂ ਨੇ ਵੀ ਆਰਮੀ ਦੇ ਫੇਵਰ ਦੇ ਵਿੱਚ ਆਪਣੀ ਗੱਲਬਾਤ ਰੱਖੀ ਆ। ਮੈਂ ਜਿਹੜੀ ਗੱਲ ਮਹਿਸੂਸ ਕਰਦਾ ਵੀ ਜਦੋਂ ਪੁਲਿਸ ਪ੍ਰਸ਼ਾਸਨ ਦੇ ਇਦਾਂ ਦੇ ਚਿਹਰੇ ਸਾਹਮਣੇ ਆਉਂਦੇ ਆ ਵੀ ਉਹਦੀ ਹਿੰਮਤ ਉਹਨਾਂ ਦੇ ਮੁਲਾਜ਼ਮਾਂ ਦੀ ਇਸ ਹੱਦ ਤੱਕ ਚਲੇ ਗਈ ਕਿ ਉਹ ਇੱਕ ਸੈਂਟਰ ਦੇ ਵਿੱਚ ਇੱਕ ਚੰਗੇ ਰੁਤਬੇ ਤੇ ਰਹਿਣ ਵਾਲੇ ਇਨਸਾਨ ਤੱਕ ਪਹੁੰਚ ਗਈ, ਤੇ ਸੋਚੋ ਇਹ ਪੁਲਿਸ ਮੁਲਾਜ਼ਮ ਜਿਹੜੇ ਆਮ ਲੋਕ ਆ, ਉਹਨਾਂ ਨਾਲ ਕਿੱਦਾਂ ਨਹੀਂ ਧੱਕਾ ਕਰਦੇ ਹੋਣਗੇ। ਦੂਸਰੀ ਗੱਲ, ਜਦੋਂ ਇਹ ਲੋਕ ਆਮ ਲੋਕਾਂ ਨਾਲ ਧੱਕਾ ਕਰਦੇ ਆ, ਉਦੋਂ ਜਿਹੜਾ ਅੱਜ ਬੀਬੀ ਜਿਸ ਕਦਰ ਬੋਲ ਰਹੀ ਆ, ਕਰਨਲ ਦੇ ਘਰ ਵਾਲੀ, ਇੰਨੀ ਦਲੇਰੀ ਤੇ ਹਿੰਮਤ ਦੇ ਨਾਲ, ਇਹ ਉਦੋਂ ਲੋਕ ਮੂੰਹ 'ਚ ਘੁੰਗਣੀਆਂ ਪਾ ਕੇ ਕਿਉਂ ਚੁੱਪ ਹੋ ਜਾਂਦੇ ਆ, ਜਦੋਂ ਇਹਨਾਂ ਦੇ ਇਰਦ ਗਿਰਦ ਆਮ ਲੋਕਾਂ ਦੇ ਉੱਤੇ ਇਦਾਂ ਦੇ ਟੌਰਚਰ ਤੇ ਤਸ਼ੱਦਦ ਪੁਲਿਸ ਕਰਦੀ ਹੈ? ਤੀਸਰੀ ਜਿਹੜੀ ਅਹਿਮ ਤੇ ਇੰਪੋਰਟੈਂਟ ਗੱਲ ਮੈਂ ਮਹਿਸੂਸ ਕਰਦਾ ਵੀ ਜਦੋਂ ਇੱਕ ਟਾਈਮ ਦੇ ਉੱਤੇ ਪੂਰਾ ਪੰਜਾਬ ਸੰਘਰਸ਼ ਕਰ ਰਿਹਾ ਸੀ, ਆਪਣੇ ਅਣਖ ਗੈਰਤ ਤੇ ਹੱਕਾਂ ਹਕੂਕਾਂ ਦੇ ਲਈ ਲੜਦਾ ਪਿਆ ਸੀ ਇਸ ਪੰਜਾਬ ਦੀ ਧਰਤੀ ਤੇ, ਤੇ ਇਹੀ ਆਰਮੀ ਉਦੋਂ ਛਾਤੀ ਠੋਕ ਕੇ ਪੁਲਿਸ ਵਾਲਿਆਂ ਨੂੰ ਕਹਿੰਦੀ, ਤੁਸੀਂ ਪਰੇ ਹੋ ਜਾਓ, ਅਸੀਂ ਦੱਸਦੇ ਆ ਲੋਕਾਂ ਨੂੰ ਕਿੱਦਾਂ ਬੰਦੇ ਦੇ ਪੁੱਤ ਬਣਾਉਣਾ।
ਇਹੀ ਆਰਮੀ ਸੀ ਜਦੋਂ ਦਰਬਾਰ ਸਾਹਿਬ ਦੇ ਵਿੱਚ ਬੱਚਿਆਂ ਨੂੰ ਤਾਂਹ ਨੂੰ ਸੱਟ ਸੱਟ ਕੇ ਤੇ ਥੱਲੇ ਧਰਤੀ ਤੇ ਸੱਟਦੇ ਸੀ ਮਾਵਾਂ ਦੇ ਸਾਹਮਣੇ, ਤੇ ਗਰਭਵਤੀ ਮਾਵਾਂ ਦੀਆਂ ਕੁੱਖਾਂ ਦੇ ਵਿੱਚ ਇਹਨਾਂ ਨੇ ਠੁੱਡੇ ਮਾਰੇ ਇਹਨਾਂ ਆਰਮੀ ਵਾਲਿਆਂ ਨੇ। ਇਹਨਾਂ ਨੂੰ ਪੁੱਛੋ ਵੀ ਮਤਲਬ ਇਹ ਬਿਰਤੀਆਂ ਲੋਕਾਂ ਦੀਆਂ ਕਿਉਂ ਚੇਂਜ ਹੁੰਦੀਆਂ? ਇੰਨੇ ਨਿੱਜ ਤੇ ਜਦੋਂ ਗੱਲ ਆਉਂਦੀ ਉਦੋਂ ਕਿਉਂ ਬੋਲਦੇ ਆ? ਸਾਡੀ ਜਿਹੜੀ ਫਿਤਰਤ ਆ ਇਨਸਾਨ ਦੀ, ਉਹ ਇਨਸਾਨੀਅਤ ਤੋਂ ਵੀ ਗਿਰ ਕੇ ਥੱਲੇ ਚਲੇ ਗਈ। ਜਾਨਵਰ ਵੀ ਕਿਸੇ ਦੂਜੇ ਦੇ ਦੁੱਖ ਦੇ ਵਿੱਚ ਦੁੱਖ ਮਹਿਸੂਸ ਕਰਦਾ। ਕੋਈ ਇੱਕ ਕਾਂ ਮਰ ਜਾਵੇ, ਇੱਕ ਪੰਛੀ ਮਰ ਜਾਵੇ ਨਾ, ਉਹਦੇ ਇਰਦ ਗਿਰਦ ਆ ਕੇ 50 ਪੰਛੀ ਇਕੱਠੇ ਹੋ ਜਾਂਦੇ। ਇਹ ਐਡੇ ਅਕਿਰਤ ਘਣ ਲੋਕ ਆ। ਇਹ ਲੋਕਾਂ ਦੇ ਉੱਤੇ ਅੱਜ ਜਦੋਂ ਆਪ ਤੇ ਬੀਤੀ ਆ ਨਾ ਤੇ ਪਿੱਟ ਉੱਠੇ ਸਾਰੇ ਹੀ। ਜਦੋਂ ਮਨੁੱਖਤਾ ਦੀ ਕੁੱਲ ਲੁਕਾਈ ਦੀ ਗੱਲ ਹੁੰਦੀ ਆ, ਉਦੋਂ ਇਹ ਸਾਰੇ ਚੁੱਪ ਵੱਟ ਕੇ ਬੈਠੇ ਹੁੰਦੇ, ਉਦੋਂ ਸਾਰੇ ਇੱਕ ਹੋ ਜਾਂਦੇ ਆ, ਉਦੋਂ ਸਭ ਕੁੱਤੀ ਚੋਰਾਂ ਨਾਲ ਰਲੀ ਹੁੰਦੀ ਆ। ਇਹ ਆਰਮੀ ਪੁਲਿਸ ਉਦੋਂ ਸਭ ਇੱਕ ਆ ਜਦੋਂ ਆਮ ਲੋਕਾਂ ਤੇ ਗੱਲ ਆਉਣੀ ਹੈ।
ਨਹੀਂ, ਤੁਹਾਡੇ ਮੁਤਾਬਕ ਜੇ ਇਹ ਕੁੱਟਮਾਰ ਹੋਈ ਹੈ ਤਾਂ ਕੀ ਫਿਰ ਇਹ ਸਹੀ ਹੋਈ ਹੈ? ਹੁਣ ਜਾਂ ਤਾਂ ਇੱਕ ਪਾਸੇ ਤਾਂ ਲੋਕ ਕਹਿ ਰਹੇ ਆ ਕਿ ਭਾਈ ਗਲਤ ਕੀਤਾ, ਇਹ ਸਾਡੇ ਦੇਸ਼ ਦੇ ਰਾਖੇ, ਸਾਡੀਆਂ ਸਰਹੱਦਾਂ ਦੇ ਰਾਖੇ ਨੇ, ਇਹਨਾਂ ਨੇ ਇੰਨਾ ਕੰਮ ਕੀਤਾ ਦੇਸ਼ ਵਾਸਤੇ, ਤੇ ਤੁਸੀਂ ਕਹਿੰਦੇ ਪਏ ਹੋ ਕਿ ਇਹ ਉਸ ਵੇਲੇ ਕਿੱਥੇ ਸੀ, ਜਾਂ ਮਤਲਬ ਤੁਸੀਂ ਕੀ ਇਹਦੇ ਫੇਵਰ 'ਚ ਹੋ ਜਾਂ ਇਹਦੇ ਅਗੇਂਸਟ ਹੋ, ਇਹ ਨਹੀਂ ਸਮਝ ਆਇਆ ਇਸ ਗੱਲ ਤੇ।
ਦੇਖੋ, ਮੈਂ ਤਸ਼ੱਦਦ ਦੇ ਤੇ ਵਧੀਕੀ ਦੇ ਅਗੇਂਸਟ ਹਾਂ, ਉਹ ਕਿਸੇ ਨਾਲ ਵੀ ਹੋ ਰਹੀ ਹੋਵੇ, ਪਰ ਮੈਂ ਕਿਸੇ ਨੂੰ ਫਾਰਗ ਨਹੀਂ ਕਰਦਾ ਕਿਸੇ ਗੱਲ ਦੇ ਵਿੱਚੋਂ ਵੀ। ਮੈਂ ਕਹਿੰਦਾ ਇਸ ਹੱਦ ਤੱਕ ਗੱਲ ਪਹੁੰਚਣ ਦੇ ਲਈ ਇਹ ਦੋਨੋਂ ਧਿਰਾਂ ਜ਼ਿੰਮੇਦਾਰ ਆ, ਆਰਮੀ ਵੀ ਓਨੀ ਤੇ ਪੁਲਿਸ ਵੀ ਓਨੀ। ਜਦੋਂ ਪੁਲਿਸ ਆਮ ਲੋਕਾਂ ਤੇ ਧੱਕਾ ਕਰਦੀ ਆ, ਆਰਮੀ ਕੋਲ ਅਧਿਕਾਰ ਆ, ਬੋਲ ਸਕਦੀ ਆ, ਉਹਦੇ ਕੋਲ ਪਾਵਰ ਆ, ਇਹ ਬੰਦੇ ਬੋਲ ਸਕਦੇ ਆ, ਬਿਆਨ ਦੇ ਸਕਦੇ ਆ। ਇਸ ਮੁਲਕ 'ਚ ਬਿਆਨ ਦੇਣ ਤੇ ਮੂੰਹ ਤੇ ਛਿੱਕਲੀ ਨਹੀਂ ਨਾ ਲਾਈ ਕਿਸੇ ਦੇ। ਇਹ ਜਦੋਂ ਪੁਲਿਸ ਆਮ ਲੋਕਾਂ ਤੇ ਧੱਕਾ ਕਰਦੀ ਆ, ਉਦੋਂ ਇਹ ਜਨਰਲ ਕਰਨਲ ਜਿਹੜੇ ਹੁੰਦੇ ਆ, ਉਦੋਂ ਜਿਹੜੇ ਬ੍ਰਿਗੇਡੀਅਰ ਵਗੈਰਾ ਹੁੰਦੇ, ਉਦੋਂ ਕਿਉਂ ਨਹੀਂ ਬੋਲਦੇ? ਉਦੋਂ ਆਪਣੇ ਨਿੱਜ ਤੱਕ ਬਸ ਉਹ, ਕਿਉਂਕਿ ਸਰਕਾਰ ਵੱਲੋਂ ਦਿੱਤੀਆਂ ਸ਼ਰਾਬਾਂ ਪੀਣ ਤੱਕ ਹੀ ਸੀਮਿਤ ਹੈ। ਉਦੋਂ ਮੂੰਹ ਨਹੀਂ ਖੁੱਲ੍ਹਦੇ, ਉਦੋਂ ਪ੍ਰੈਸ ਕਾਨਫਰੰਸਾਂ ਨਹੀਂ ਹੁੰਦੀਆਂ ਜਦੋਂ ਲੋਕਾਂ ਦੇ ਉੱਤੇ ਧੱਕੇ ਹੁੰਦੇ। ਆਪ ਦੇ ਪੁੱਤ ਦੀ ਤਕਲੀਫ ਤਕਲੀਫ ਆ, ਆਪ ਦੇ ਘਰ ਵਾਲੇ ਦੀ ਤਕਲੀਫ ਤਕਲੀਫ ਆ। ਜਿਹੜੇ ਲੋਕਾਂ ਦੇ ਪੁੱਤ ਮਾਰ ਦਿੱਤੇ ਇਹਨਾਂ ਪੁਲਿਸ ਵਾਲਿਆਂ ਨੇ ਚੱਕ ਚੱਕ ਕੇ, ਜੇ ਤੁਸੀਂ ਉਹਨਾਂ ਤੋਂ ਬੋਲੇ ਹੁੰਦੇ ਨਾ, ਸ਼ਾਇਦ ਪੁਲਿਸ ਵਾਲਿਆਂ ਦੀ ਇੰਨੀ ਜੁਰਤ ਨਾ ਪੈਂਦੀ। ਤੇ ਪੁਲਿਸ ਵੀ ਜੇ ਇਮਾਨਦਾਰ ਹੋਵੇ ਤੇ ਆਰਮੀ ਵਾਲਿਆਂ ਦੀ ਇੰਨੀ ਜੁਰਤ ਨਾ ਪੈਂਦੀ ਪੰਜਾਬ ਦੇ ਵਿੱਚ ਆ ਕੇ ਲੋਕਾਂ ਦਾ ਇੰਨਾ ਘਾਣ ਕਰਦੀ। ਜਦੋਂ ਕੋਈ ਗੱਲ ਹੁੰਦੀ, ਹੁਣ ਉਹਦਾ ਬਿਆਨ ਦੇਖੋ ਨਾ, ਕਰਨਲ ਜਿਹੜਾ ਇਹਨਾਂ ਦਾ ਇੱਕ ਸੀਨੀਅਰ ਅਫਸਰ ਸੀਗਾ, ਉਹ ਕਹਿੰਦਾ ਆ ਜਾ ਕੁਪਵਾੜਾ ਤੈਨੂੰ ਲੈ ਕੇ ਚੱਲਦੇ, ਦੱਸਦੇ ਐਨਕਾਊਂਟਰ ਕਿੱਦਾਂ ਹੁੰਦੇ ਆ। ਮਤਲਬ ਇਹ ਲੋਕ ਐਨਕਾਊਂਟਰ ਸਪੈਸ਼ਲਿਸਟ ਤੇ ਹੋ ਸਕਦੇ ਆ, ਮਨੁੱਖਤਾ ਦੇ ਭਲੇ ਕਰਨ ਦੇ ਲਈ ਕੋਈ ਸਪੈਸ਼ਲਿਟੀ ਨਹੀਂ ਇਹਨਾਂ ਦੇ ਕੋਲ। ਰਾਖੀ ਬਾਰਡਰਾਂ ਦੇ ਉੱਤੇ ਇਹ ਸਾਡੀ ਨਹੀਂ ਕਰਦੇ ਪਏ, ਤਨਖਾਹਾਂ ਲੈਣ ਲਈ ਕਰਦੇ ਪਏ। ਅੱਜ ਤਨਖਾਹਾਂ ਬੰਦ ਕਰ ਦਿਓ, ਦਿਖਾਓ ਕਿੰਨੇ ਬਾਰਡਰ ਤੇ ਖੜਦੇ ਮਾਈ ਦੇ ਲਾਲ।
ਫਿਰ ਮੈਂ ਮੰਨਾਂ ਵੀ ਇਹ ਸਾਡੀ ਰਾਖੀ ਲਈ ਖੜ੍ਹੇ। ਸਾਡੀ ਰਾਖੀ ਲਈ ਨਹੀਂ ਖੜ੍ਹੇ, ਆਪਣੀ ਜੌਬ ਲਈ ਖੜ੍ਹੇ ਆ, ਪੈਸੇ ਲੈਣ ਲਈ ਖੜ੍ਹੇ ਆ।
ਅੱਛਾ, ਇਹਦੇ ਦਰਮਿਆਨ ਐਸਐਸਪੀ ਨਾਨਕ ਸਿੰਘ ਉੱਤੇ ਵੀ ਸਵਾਲ ਖੜ੍ਹੇ ਹੋਏ। ਜੇ ਆਪਾਂ ਦੋਵੇਂ ਧਿਰਾਂ ਦੀ ਗੱਲ ਦੇਖੀਏ ਉਰੇ, ਜੇ ਐਲੀਗੇਸ਼ਨ ਹੈਗੇ ਆ ਕੁੱਟਮਾਰ ਹੋਈ ਹੈ, ਤੇ ਪਰਿਵਾਰ ਦਾ ਇਹ ਵੀ ਐਲੀਗੇਸ਼ਨ ਹੈ ਕਿ ਐਸਐਸਪੀ ਨਾਨਕ ਸਿੰਘ ਦੇ ਅੰਡਰ ਜਿਹੜਾ ਪ੍ਰਸ਼ਾਸਨ ਸੀਗਾ ਉਹਨੇ ਜੋ ਬਣਦੀ ਕਾਰਵਾਈ ਸੀ ਉਹ ਨਹੀਂ ਕੀਤੀ, ਜੇ ਕੀਤੀ ਤਾਂ ਉਹ ਸਮੇਂ ਸਿਰ ਨਹੀਂ ਕੀਤੀ। ਤੁਸੀਂ ਇਹ ਵੀ ਚੀਜ਼ ਨੋਟਿਸ ਕੀਤੀ ਹੋਣੀ ਹੈ, ਕਿਵੇਂ ਦੇਖਦੇ ਹੋ ਇਸ ਕਾਰਵਾਈ?
ਦੇਖੋ, ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹਦੀ ਤਾਂ ਪੈਰ ਪੈਰ ਤੇ ਅਸੀਂ ਰੋਲ ਜਿਹੜਾ ਹੈਗਾ ਆ ਹਮੇਸ਼ਾ ਹੀ ਨਿੰਦਦੇ ਆਏ ਅੱਜ ਤੱਕ। ਪ੍ਰਸ਼ਾਸਨ ਨੇ ਅੱਜ ਤੱਕ ਕਦੇ ਵੀ ਕਦੇ ਕੋਈ ਗੱਲ, ਇੱਕ ਛੋਟੀ ਜਿਹੀ ਚੋਰੀ ਡਕੈਤੀ ਹੋਵੇ ਨਾ, ਉਹ ਵੀ ਨਹੀਂ ਇਮਾਨਦਾਰੀ ਨਾਲ ਕਲੀਅਰ ਕੀਤੀ। ਬੰਦੇ ਤਾਂ ਆਪ ਮਾਰਦੇ ਰਹੇ ਇਹ। ਅਸੀਂ ਕਿਸੇ ਦੀ ਕਾਰਵਾਈ ਨੂੰ ਕੋਈ ਜਸਟੀਫਾਈ ਨਹੀਂ ਕਰਦੇ। ਅਸੀਂ ਕਹਿੰਦੇ ਵੀ ਸਾਡੇ ਲਈ ਆਰਮੀ ਤੇ ਪੁਲਿਸ ਇੱਕੋ ਜਿਹਾ ਹੀ ਆ। ਇਹਨਾਂ ਦੋਨਾਂ ਦੇ ਰਵੱਈਏ ਸਿੱਖਾਂ ਦੇ ਪ੍ਰਤੀ ਹਮੇਸ਼ਾ ਘਾਤਕ ਹੀ ਰਹੇ।
ਪਰ ਤੁਸੀਂ ਜੇ ਇਨਸਾਨੀਅਤ ਦੀ ਗੱਲ ਜਿਵੇਂ ਕਰਦੇ ਹੋ ਤੇ ਇਸ ਮਾਮਲੇ ਵਿੱਚ ਵੀ ਤੁਹਾਡਾ ਇਨਸਾਨੀ ਨਜ਼ਰੀਆ ਕੀ ਕਹਿੰਦਾ ਆ, ਤੁਹਾਡਾ ਹਿਊਮੈਨਿਟੇਰੀਅਨ ਸਾਈਟ ਕੀ ਕਹਿੰਦੀ ਹੈ ਕਿ ਕੀ ਇਹਦੇ ਉੱਤੇ ਇਨਸਾਫ ਤਾਂ ਘੱਟੋ ਘੱਟ ਮਿਲਣਾ ਚਾਹੀਦਾ ਪਰਿਵਾਰ ਨੂੰ ਕਿ ਨਹੀਂ?
ਬਿਲਕੁਲ ਮਿਲਣਾ ਚਾਹੀਦਾ, ਮੈਂ ਕਹਿੰਦਾ ਬਿਲਕੁਲ ਮਿਲਣਾ ਚਾਹੀਦਾ। ਉੱਥੇ ਇੱਥੇ ਪੁਲਿਸ ਦਾ ਧੱਕਾ ਆਪਾਂ ਮੰਨਦੇ ਹਾਂ ਵੀ ਪੁਲਿਸ ਨੇ ਧੱਕਾ ਕੀਤਾ, ਪਰ ਅਸੀਂ ਆਰਮੀ ਦੇ ਰੋਲ ਨੂੰ ਵੀ ਇੰਨਾ ਜ਼ਿਆਦਾ ਉਹ ਉਸ ਕਦਰ ਨਹੀਂ ਫੇਵਰ ਦੇ ਵਿੱਚ ਜਾ ਸਕਦੇ ਵੀ ਆਰਮੀ ਬਹੁਤ ਦੁੱਧ ਧੋਤੀ ਹੈ। ਕਹਿਣ ਦਾ ਭਾਵ ਸਾਡੇ ਇਹ ਆ ਵੀ ਸਾਡੇ ਲਈ ਪੁਲਿਸ ਤੇ ਆਰਮੀ ਇੱਕੋ ਜਿਹੀਆਂ ਘਾਤਕ ਰਹੀਆਂ। ਸਿੱਖਾਂ ਦੇ ਉੱਤੇ ਟੌਰਚਰ ਸਭ ਨੇ ਕੀਤੇ। ਸਾਡਾ ਸਿਰਫ ਮੰਨਣਾ ਇਹ ਆ ਵੀ ਅੱਜ ਜਦੋਂ ਆਪ ਦੇ ਨਾਲ ਧੱਕਾ ਹੋਇਆ, ਉਹ ਧੱਕਾ ਧੱਕਾ ਕਿਉਂ ਲੱਗਦਾ? ਜਦੋਂ ਲੋਕਾਂ ਨਾਲ ਹੁੰਦਾ ਉਦੋਂ ਧੱਕਾ ਧੱਕਾ ਕਿਉਂ ਨਹੀਂ ਦਿਸਦਾ? ਮੰਨ ਲਓ ਮੇਰੇ ਕਿਸੇ ਨੇ ਥੱਪੜ ਮਾਰਿਆ, ਨਜਾਇਜ਼ ਮਾਰਿਆ, ਮੈਂ ਮੰਨਦਾ ਮੇਰੇ ਨਜਾਇਜ਼ ਮਾਰਿਆ। ਜਦੋਂ ਦੂਜੇ ਤੇ ਪੈਂਦਾ ਨਜਾਇਜ਼, ਉਦੋਂ ਮੈਂ ਹੱਸਾਂ ਕਿਉਂ? ਉਦੋਂ ਮੈਂ ਕਿਉਂ ਨਹੀਂ ਕਹਿੰਦਾ ਵੀ ਯਾਰ ਇਹਦੇ ਵੀ ਨਜਾਇਜ਼ ਪਈ ਹੈਗੀ ਹੈ?
ਠੀਕ ਹੈ, ਬਿਲਕੁਲ। ਮੇਰੇ ਨਾਲ ਭਾਈ ਹਰਜਿੰਦਰ ਸਿੰਘ ਜਿੰਦਾ ਵੀ ਮੌਜੂਦ ਨੇ। ਭਾਈ ਸਾਹਿਬ, ਜੋ ਸਿਚੁਏਸ਼ਨ ਪੈਦਾ ਹੋਈ, ਆਪਾਂ ਇਹਦੀ ਡੀਪ ਐਨਾਲਿਸਿਸ ਵੀ ਜਾਣਦੇ ਹਾਂ। ਜਿਵੇਂ ਕਿ ਮੈਂ ਭਾਈ ਸਾਹਿਬ ਨੂੰ ਪੁੱਛਿਆ ਸੀ, ਉਸੇ ਤਰ੍ਹਾਂ ਸਵਾਲ ਹੈ ਕਿ ਤੁਸੀਂ ਵੀ ਹਰ ਇੱਕ ਚੀਜ਼ ਦੇਖੀ ਹੈ, ਜੋ ਕਾਰਵਾਈ ਹੁਣ ਤੱਕ ਪੁਲਿਸ ਨੇ ਕੀਤੀ ਹੈ ਜਾਂ ਜੋ ਮੰਗਾਂ ਹੋਈਆਂ ਨੇ, ਤੁਸੀਂ ਉਹਨੂੰ ਬਰੀਫਲੀ ਸਮਝਾਇਆ, ਪਰ ਤੁਹਾਨੂੰ ਕੀ ਲੱਗਦਾ ਹੈ ਕਿ ਕੀ ਹੋਣਾ ਚਾਹੀਦਾ ਸੀ ਔਰ ਕੀ ਹੋ ਰਿਹਾ?
ਦੇਖੋ, ਇਹ ਘਟਨਾ ਨੂੰ ਨਾ ਅਸੀਂ ਇੱਕ ਸਿੱਖ ਨਜ਼ਰੀਏ ਤੋਂ ਦੇਖਣਾ ਚਾਹੁੰਦੇ ਹਾਂ। ਆ ਕਾਰਨ ਬਣਦੇ ਆ, ਜਿੱਦਾਂ ਮਨਜੀਤ ਸਿੰਘ ਜੀ ਨੇ ਜਿੰਨੀ ਵੀ ਆਪਣੀ ਗੱਲ ਰੱਖੀ ਹੈ ਜਾਂ ਜੋ ਅਸੀਂ ਸਾਰੇ ਮਤਲਬ ਸੋਚਦੇ ਹਾਂ, ਸਾਡੀ ਕਾਮਨ ਡਿਸਕਸ਼ਨ ਦੇ ਵਿੱਚ ਇਸ ਚੀਜ਼ ਨੂੰ ਅਸੀਂ ਮੰਨ ਕੇ ਚੱਲਦੇ ਹਾਂ ਕਿ ਇਸ ਵੇਲੇ ਜਿਹੜਾ ਇਸ ਚੀਜ਼ ਦਾ ਇੱਕ ਹਾਈਲਾਈਟ ਬਣਿਆ, ਲੋਕਾਂ ਨੇ ਦੇਖਿਆ ਕਿ ਇੱਕ ਆਰਮੀ ਦਾ ਇੱਕ ਅਫਸਰ ਜਿਹੜਾ ਹੈ ਉਹਦੇ ਨਾਲ ਪੰਜਾਬ ਦੇ ਵਿੱਚ ਇਦਾਂ ਦਾ ਹੁੰਦਾ, ਤੇ ਜਿਹੜੀ ਪੁਲਿਸ ਆ ਉਹ ਇਸ ਵੇਲੇ ਦੋਸ਼ੀ ਦੀ ਕਹਿ ਲਓ ਪੋਜੀਸ਼ਨ ਤੇ ਖੜ੍ਹੀ ਆ, ਤੇ ਆਰਮੀ ਵਾਲਾ ਜਿਹੜਾ ਹੈਗਾ ਉਹ ਇਸ ਵੇਲੇ ਹਮਦਰਦੀ ਦੀ ਪੋਜੀਸ਼ਨ ਤੇ ਖੜ੍ਹਾ ਹੈ। ਤੇ ਜਿਹੜੀ ਹਮਦਰਦੀ ਵਾਲੀ ਗੱਲ ਹੈਗੀ ਹੈ, ਇਹਦੇ 'ਚ ਨਾ ਬੇਸਿਕਲੀ ਅਸੀਂ ਉਹ ਹਮਦਰਦੀ ਉਹਨਾਂ ਨੂੰ ਨਹੀਂ ਦੇ ਪਾ ਰਹੇ। ਉਹਦੇ ਪਿੱਛੇ ਨਾ ਕਾਰਨ ਨੇ। ਮਨਜੀਤ ਸਿੰਘ ਜੀ ਦੀ ਗੱਲ ਤੋਂ ਤੁਸੀਂ ਸਾਰਾ ਮਤਲਬ ਸਾਡਾ ਜਿਹੜਾ ਪਿੱਛੇ ਬੀਤਿਆ ਉਹ ਸਾਰਾ ਸੁਣਿਆ। ਹੁਣ ਗੱਲ ਹੈਗੀ ਹੈ ਕਿ ਜਿਹੜੀ ਹਮਦਰਦੀ ਉਹ ਆਸ ਲੈ ਕੇ ਬੈਠੇ ਨੇ, ਜਿਹੜਾ ਉਹਨਾਂ ਨੇ ਇਸ ਵੇਲੇ ਰਵੱਈਆ ਬਣਾਇਆ, ਜਿਹੜੀ ਉਹਦੀ ਘਰ ਵਾਲੀ ਬਾਠ ਦੀ ਉੱਥੇ ਲੀਡ ਕਰ ਰਹੀ ਹੈ ਸਾਰੀ ਗੱਲਬਾਤ ਨੂੰ। ਦੇਖੋ, ਅਸੀਂ ਇਹਨਾਂ ਚੀਜ਼ਾਂ ਨੂੰ ਆਪਣੇ ਨਜ਼ਰੀਏ ਤੋਂ ਦੇਖਦੇ ਹਾਂ, ਇਸ ਕਰਕੇ ਇੱਕ ਨਜ਼ਰੀਆ ਉਹ ਵੀ ਹੈ ਜਿਹੜਾ ਅਸੀਂ ਦਿਖਾਉਣਾ ਚਾਹੁੰਦੇ ਹਾਂ, ਜਿਹੜਾ ਆਮ ਲੋਕਾਂ ਦਾ ਵੀ ਨਜ਼ਰੀਆ, ਉਹ ਵੀ ਇਹਨਾਂ ਚੀਜ਼ਾਂ ਤੋਂ ਵਾਕਿਫ ਨੇ ਤੇ ਆਪਣੀ ਇੱਕ ਰਾਏ ਕਾਮਨ ਬਣੀ ਹੋਈ ਆ ਕਿ ਜਿਹੜਾ ਪੰਜਾਬ ਦੇ ਵਿੱਚ ਡਿਫੈਂਸ ਵਾਲਿਆਂ ਦਾ ਜਿਹੜਾ ਰੋਲ ਰਿਹਾ ਨਾ, ਉਹ ਹਮੇਸ਼ਾ ਗੁੰਡਾਗਰਦੀ ਵਾਲਾ ਜਾਂ ਧੱਕਾ ਕਰਨ ਵਾਲਾ ਰੋਲ ਰਿਹਾ। ਉਹ ਇਸ ਕਰਕੇ ਤੁਸੀਂ ਦੇਖੋ, ਜਦੋਂ ਇਹ ਆਪਸ ਵਿੱਚ ਉਲਝਦੇ ਲੜਦੇ ਨੇ, ਉਦੋਂ ਤਾਂ ਇਹ ਕਾਨੂੰਨ ਦੀ ਦੁਹਾਈ ਦਿੰਦੇ ਆ, ਹਨਾ, ਉਹਨਾਂ ਨੂੰ ਹਰ ਤਰੀਕੇ ਨਾਲ ਮਤਲਬ ਟਾਰਗੇਟ ਕੀਤਾ ਜਾ ਰਿਹਾ ਕਿ ਇਹ ਬੰਦਿਆਂ ਨੇ ਜਿਹੜਾ ਇੱਕ ਆਰਮੀ ਵਾਲੇ ਬੰਦੇ ਦੀ ਵੀ ਲਿਹਾਜ਼ ਨਹੀਂ ਕੀਤੀ, ਉਹਨੂੰ ਮਾਰਿਆ ਕੁੱਟਿਆ। ਜਦ ਕਿ ਇਹ ਗੱਲ ਉਦੋਂ ਸਾਬਤ ਹੁੰਦੀ ਹੈ ਜਦੋਂ ਉਹਨੂੰ ਪਤਾ ਹੋਵੇ ਕਿ ਇਹ ਬੰਦਾ ਜਿਹੜਾ ਆਰਮੀ ਦਾ ਬੰਦਾ ਹੈ ਕਿ ਨਹੀਂ। ਚਲੋ, ਉਹਨੇ ਉਸ ਵੇਲੇ ਕੀ ਉਹਦੇ ਰਸੂਖ ਦੇ ਮੁਤਾਬਕ ਗੱਲਾਂ ਕਹੀਆਂ, ਔਰ ਮੁੰਡੇ ਪੁਲਿਸ ਵਾਲੇ ਜਿਹੜੇ ਸੀ ਉਹਨਾਂ ਨੇ ਕਿਸ ਤਰੀਕੇ ਨਾਲ ਉਹਨੂੰ ਡੀਲ ਕੀਤਾ, ਉਹ ਕਿੰਨੇ ਨਸ਼ੇ 'ਚ ਸੀ, ਕਿੰਨੇ ਸੂਫੀ ਸੀਗੇ, ਇਹ ਸਾਰੀ ਤਫਤੀਸ਼ ਦੀ ਹੈ ਗੱਲਬਾਤ। ਪਰ ਗੱਲ ਹੈਗੀ ਹੈ ਜਿੱਥੇ ਆਮ ਬੰਦੇ ਦੀ ਗੱਲ ਕਰਦੇ ਆ, ਮਨਜੀਤ ਸਿੰਘ ਜੀ ਨੇ ਆਮ ਬੰਦੇ ਦੀ ਗੱਲ ਕੀਤੀ। ਹੁਣ ਆਮ ਬੰਦਿਆਂ 'ਚ ਜਿਹੜੇ ਸਾਡੇ ਵਰਗੇ ਬੰਦੇ ਆਪਣੀ ਗੱਲ ਰੱਖਣਾ ਚਾਹੁੰਦੇ ਆ ਕਿ ਪੁਲਿਸ ਜਿਹੜੀ ਹੈ ਇਕੱਲੇ ਇਹਨਾਂ ਦੇ ਨਾਲ ਨਹੀਂ ਇਦਾਂ ਦੀ ਲੜਾਈ ਲੜਦੀ, ਉਹ ਸਾਰਿਆਂ ਨੂੰ ਇਦਾਂ ਜਦੋਂ ਦੇਖਦੀ ਆ, ਡੀਲ ਕਰਦੀ ਆ, ਤੇ ਉਹਨਾਂ ਦੇ ਲਈ ਵੀ ਸੜਕਾਂ ਤੇ ਆਓ। ਹੁਣ ਅੱਜ ਬਾਠ ਦੀ ਘਰ ਵਾਲੀ ਤੇ ਪ੍ਰੋਟੈਸਟ ਕਰ ਰਹੀ ਹੈ। ਬਾਠ ਤੇ ਖੁਦ ਆਰਮੀ ਦਾ ਇੱਕ ਮੁਲਾਜ਼ਮ ਰਿਹਾ ਤੇ ਉਸਨੇ ਇੱਕ ਆਪਣੇ ਆਪ ਨੂੰ ਜਿਹੜੀ ਪੋਜੀਸ਼ਨ ਜਿਹੜੀ ਡਿਫੈਂਸ ਵਾਲੇ ਦੀ, ਜਿਹੜੇ ਇੱਕ ਲੜਾਕੂ ਬੰਦੇ ਦੀ ਪੋਜੀਸ਼ਨ ਹੁੰਦੀ, ਉਸ ਪੋਜੀਸ਼ਨ ਤੇ ਰੱਖਿਆ ਤੇ ਉਹ ਆਪ ਤੇ ਉਹ ਪਿਕਚਰ ਦੇ ਵਿੱਚ ਪਿੱਛੇ ਖੜਾ ਆ ਤੇ ਜਨਾਨੀ ਨੂੰ ਇੱਕ ਢਾਲ ਬਣਾ ਕੇ ਉਹਨੇ ਸਾਰੀ ਲੜਾਈ ਲੜਨੀ ਸ਼ੁਰੂ ਕੀਤੀ। ਜਨਾਨੀ ਦਾ ਕੀ ਮੋਟਿਵ ਆ ਅੱਗੇ ਆ ਕੇ ਸਾਰੀ ਲੜਾਈ ਉਹ ਲੜਨ ਦਾ, ਜਿਹੜਾ ਉਹਦੇ ਘਰ ਦੇ ਵਿੱਚ ਉਹਦੇ ਬੰਦੇ ਨੂੰ ਜਿਹੜਾ ਆਪ ਉਹ ਸਾਰੀ ਗੱਲਬਾਤ ਕਹਾ ਸਕਦਾ, ਉਹ ਕਿਉਂ ਆ? ਸਿੰਪਥੀ ਲੈਣ ਦੀ ਜਿਹੜੀ ਇੱਥੇ ਕੋਸ਼ਿਸ਼ ਕੀਤੀ ਹੈ ਨਾ, ਉਸ ਦੇ ਵਿੱਚ ਅਸੀਂ ਮੰਨਦੇ ਹਾਂ ਕਿ ਸਿੱਖਾਂ ਨੂੰ ਆਪਣੀ ਆਪਣੀ ਇਸ ਤਰ੍ਹਾਂ ਦੀ ਇੰਟਰਵੀਨ ਨਹੀਂ ਕਰਨੀ ਚਾਹੀਦੀ ਪੋਜੀਸ਼ਨ ਜਿਹਦੇ ਲਈ ਉਹਨਾਂ ਦਾ ਬਣਦਾ ਨਹੀਂ ਹੈ। ਅਸੀਂ ਖਾਮਖਾਹ ਨਾ ਹਰ ਲੜਾਈ ਜਿਹੜੀ ਹੈ ਆਪਣੇ ਆਪ ਨਾਲ ਜੋੜ ਕੇ ਲੜਨ ਲੱਗ ਪੈਂਦੇ ਆ। ਤੇ ਜਿਹੜੇ ਸਾਡੇ ਬੰਦੇ ਇਸ ਵੇਲੇ ਉੱਥੇ ਉਹਨਾਂ ਦੇ ਨਾਲ ਬੈਠੇ ਨੇ, ਮੈਂ ਉਹਨਾਂ ਨੂੰ ਇੱਕ ਸਵਾਲ ਕਰਦਾ ਕਿ ਤੁਸੀਂ ਅੱਜ ਤੋਂ ਸਿਰਫ ਚੰਦ ਸਾਲ ਪਹਿਲਾਂ, ਯਾਨੀ ਇੱਕ 40 ਸਾਲ ਹੀ ਹੋਏ ਆ, ਕਈ ਬੰਦਿਆਂ ਦੀ ਉਸ ਵੇਲੇ ਉਮਰ ਯੰਗ ਹੋਣਗੇ ਤੇ ਕਈ ਜਿਹੜੇ ਨੇ ਉਸ ਵੇਲੇ ਮਤਲਬ ਉਸ ਪੀਰੀਅਡ ਦੇ ਨਾਲ ਹੰਢਾਏ ਵੀ ਹੋਣਗੇ, ਜਿਨ੍ਹਾਂ ਨੇ ਪੀਰੀਅਡ ਦੇਖਿਆ, ਤੇ ਉਹ ਕੀ ਇਹਨਾਂ ਲੋਕਾਂ ਨੂੰ ਨਸੀਹਤ ਨਹੀਂ ਦੇਣਾ ਚਾਹੁੰਦੇ ਕਿ ਤੁਸੀਂ ਇਹ ਸਭ ਕੁਝ ਨਹੀਂ ਆਪਣੇ ਤੇ ਹੰਢਾਇਆ, ਇਹ ਸਭ ਕੁਝ ਤੁਹਾਡੇ ਨਾਲ ਨਹੀਂ ਹੋਇਆ? ਅੱਜ ਉਹ ਜਨਾਨੀ ਪਿੱਟ ਰਹੀ ਹੈ ਤੇ ਉਹਦੇ ਨਾਲ ਇੱਕ ਹੋਰ ਲੇਡੀ ਦਾ ਬਿਆਨ ਆਂਦਾ ਆ ਪਟਿਆਲੇ ਦੀ ਘਟਨਾ ਨੂੰ ਲੈ ਕੇ, ਜਿਨ੍ਹਾਂ ਦਾ ਆਦਮੀ ਕੁਝ ਸਮਾਂ ਪਹਿਲਾਂ ਪੁਲਿਸ ਵੱਲੋਂ ਹੀ ਮਾਰ ਦਿੱਤਾ ਜਾਂਦਾ ਆ, ਤੇ ਉਸੀ ਚੀਜ਼ ਨੂੰ ਮੈਨੇਜ ਕਰਦੀ ਹੋਈ ਇਹੀ ਬਾਠ ਦੀ ਘਰ ਵਾਲੀ ਦੇ ਉੱਤੇ ਇਲਜ਼ਾਮ, ਤੇ ਮਤਲਬ ਉਹਨਾਂ ਦਾ ਪਤਾ ਨਹੀਂ ਕੀ ਇਹਦੇ ਪਿੱਛੇ ਮਨੋਰਥ ਆ। ਅਸੀਂ ਉਸ ਚੀਜ਼ ਦਾ ਪਾਰਟ ਨਾ ਬਣਿਆ ਕਰੀਏ ਜਿਹੜੀਆਂ ਚੀਜ਼ਾਂ ਦੇ ਅਸੀਂ ਵਿੱਚ ਆਪ ਵਿਕਟਮ ਬਣ ਕੇ ਅਸੀਂ ਆਪ ਪੀੜਤ ਰਹੀਏ ਹੋਈਏ।
ਇਹਦੇ ਵਿੱਚ ਦੋ ਗੱਲਾਂ ਆਉਂਦੀਆਂ ਪਈਆਂ ਭਾਈ ਸਾਹਿਬ। ਇੱਕ ਪਾਸੇ ਤੁਸੀਂ ਕਿਹਾ ਕਿ ਉਹ ਸਿੰਪਥੀ ਲੈਣ ਦੀ ਕੋਸ਼ਿਸ਼ ਕਰਦੇ ਹੋ ਸਕਦੇ ਆ, ਤਾਂ ਕਰਕੇ ਉਹਨਾਂ ਦੀ ਧਰਮ ਪਤਨੀ ਅੱਗੇ ਆ ਰਹੇ ਨੇ। ਦੂਸਰੀ ਗੱਲ ਤੁਸੀਂ ਜੋੜਿਆ ਉਹ ਮੁੱਦਾ ਜਿਹੜਾ ਪੁਰਾਣਾ ਮੁੱਦਾ ਉੱਠਿਆ, ਜਿਹੜੇ ਐਲੀਗੇਸ਼ਨਸ ਉਹਨਾਂ ਦੇ ਉੱਤੇ ਲੱਗੇ ਨੇ। ਮਤਲਬ ਤੁਹਾਡੇ ਕਹਿਣ ਦਾ ਕੀ ਨਜ਼ਰੀਆ ਆ ਕਿ ਤੁਸੀਂ ਕੀ ਸੋਚਦੇ ਹੋ ਉਹਨਾਂ ਦੀ?
ਮੈਂ ਇਹ ਸੋਚਦਾ ਕਿ ਮੈਂ ਇਕੱਲਾ ਇਹ ਗੱਲ ਨਹੀਂ, ਅਸੀਂ ਲੋਕ ਇਦਾਂ ਸੋਚਦੇ ਹਾਂ ਕਿ ਜਦੋਂ ਕਿਸੇ ਤੇ ਤਸ਼ੱਦਦ ਹੁੰਦਾ ਉਦੋਂ ਸੇਮ ਪੇਨ ਹੋਣੀ ਚਾਹੀਦੀ ਆ। ਜਦ ਤੁਹਾਡੇ ਵਿੱਚੋਂ ਸੇਮ ਪੇਨ ਨਹੀਂ ਆ ਤਾਂ ਮਤਲਬ ਤੁਹਾਡਾ ਮਨੋਰਥ ਆ। ਅਸੀਂ ਹਰੇਕ ਦੇ ਲਈ ਉਹ ਪੇਨ ਮਹਿਸੂਸ ਕਰਦੇ, ਈਵਨ ਬਾਠ ਲਈ ਵੀ ਅਸੀਂ ਮਹਿਸੂਸ ਕਰਦੇ ਹਾਂ ਕਿ ਬਾਠ ਨੂੰ ਜੇ ਉੱਥੇ ਚਪੇੜਾਂ ਪਈਆਂ, ਉਹਨੂੰ ਕੁੱਟ ਪਈ ਤੇ ਉਹ ਸਾਰਾ ਕੁਝ ਜਿਹੜਾ ਉਹ ਗਲਤ ਹੋਇਆ। ਉਸ ਚੀਜ਼ ਦੇ ਲਈ ਮਤਲਬ ਉਹ ਪੀੜਤ ਹੋਇਆ, ਅਸੀਂ ਉਹਦੇ ਨਾਲ ਹਮਦਰਦੀ ਤਦ ਤੱਕ ਰੱਖਦੇ ਹਾਂ ਜਦ ਤੱਕ ਉਹ ਬੰਦਾ ਇੱਕ ਆਮ ਕਹਿ ਕੇ ਜਿਸ ਦੇ ਨਾਲ ਮਜ਼ਲੂਮੀਅਤ ਹੋਈ, ਜਿਸ ਨਾਲ ਧੱਕਾ ਹੋਇਆ। ਪਰ ਜਦੋਂ ਇਹ ਅਸੀਂ ਓਵਰਆਲ ਸਿਚੁਏਸ਼ਨ ਨੂੰ ਦੇਖਦੇ ਹਾਂ, ਅਸੀਂ ਉਹਨਾਂ ਦੇ ਉਸ ਅਦਾਰੇ ਨੂੰ ਨਾਲ ਲੈ ਕੇ ਵੇਖਦੇ ਹਾਂ, ਫਿਰ ਅਸੀਂ ਵੀ ਉਸ ਜਗ੍ਹਾ ਦੇ ਉੱਤੇ ਖੜ੍ਹੇ ਹਾਂ ਤੇ ਸਾਡੇ ਨਾਲ ਉਦੋਂ ਕੋਈ ਨਹੀਂ ਖੜ੍ਹਿਆ। ਸਾਡੇ ਬਾਰੇ ਕਿਸੇ ਨੇ ਨਹੀਂ ਇਹ ਗੱਲ ਕਹੀ ਕਿ ਮਜ਼ਲੂਮ ਸਿੱਖਾਂ ਦੇ ਨਾਲ ਉਸ ਵੇਲੇ ਕਿਸ ਤਰ੍ਹਾਂ ਆਰਮੀ ਜਾਂ ਡਿਫੈਂਸ ਨੇ ਡੀਲ ਕੀਤਾ। ਸਾਡੇ ਨਿਰਦੋਸ਼ਾਂ ਦੀਆਂ ਸਿਰਫ ਦਸਤਾਰਾਂ ਦੇ ਰੰਗ ਦੇਖ ਕੇ ਕਤਲ ਕੀਤੇ ਗਏ। ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਉਹਨਾਂ ਬੰਦਿਆਂ ਨੇ ਕੀਤੀਆਂ ਜਿਹੜਾ ਅੱਜ ਆਪਣੇ ਆਪ ਨੂੰ ਦੇਸ਼ ਦੇ ਰਾਖੇ ਦੱਸਦੇ ਆ। ਤੇ ਸਭ ਤੋਂ ਵੱਡੀ ਗੱਲ ਕਿ ਜਿਹੜੇ ਬੰਦਿਆਂ ਨੇ ਇਹ ਦੇਸ਼ ਦੇ ਇੰਸਟੀਚਿਊਟ ਦੇ ਵਿੱਚ ਰਹਿ ਕੇ ਸਿੱਖਿਆ ਆ, ਇਹੀ ਗੁੰਡਾਗਰਦੀ ਜਦੋਂ ਉਹਨਾਂ ਨੇ ਆਪਣੇ ਆਪਸ ਦੇ ਵਿੱਚ ਲੜ ਕੇ ਦਿਖਾਈ ਤਾਂ ਦੇ ਪਿੱਟ ਪਏ। ਇਹ ਕਿੱਥੋਂ ਨਾ ਕਿੱਥੋਂ ਤੱਕ ਉਹਨਾਂ ਨੇ ਗ੍ਰਹਿਣ ਕੀਤੀਆਂ ਨੇ ਨਾ ਚੀਜ਼ਾਂ। ਅਸੀਂ ਸੁਸਾਇਟੀ ਦੇ ਵਿੱਚ ਰਹਿੰਦੇ ਹਾਂ, ਸੁਸਾਇਟੀ ਦੇ ਵਿੱਚੋਂ ਕੁਝ ਚੀਜ਼ਾਂ ਅਸੀਂ ਚੰਗੀਆਂ ਮਾੜੀਆਂ ਵੇਖਦੇ ਹਾਂ। ਅਸੀਂ ਜਦੋਂ ਉਹਨਾਂ ਨੂੰ ਕਰਕੇ ਵਿਖਾਉਂਦੇ ਹਾਂ, ਫਿਰ ਸਾਡੇ ਬਾਰੇ ਲੋਕ ਰਾਏ ਬਣਾਉਂਦੇ ਆ ਕਿ ਇਹ ਸਹੀ ਬੰਦਾ ਕਿ ਗਲਤ ਬੰਦਾ। ਜਦੋਂ ਆਮ ਬੰਦੇ ਨੂੰ ਕੁੱਟਮਾਰ ਪੈਂਦੀ ਆ, ਉਹਨੇ ਜਿਹਨਾਂ ਕੋਲੋਂ ਕੁੱਟਮਾਰ, ਮੰਨ ਲਓ ਪੁਲਿਸ ਵਾਲਾ, ਐਗਜ਼ਾਮਪਲ ਦੇ ਕੇ ਸਮਝਾ ਰਿਹਾ, ਪੁਲਿਸ ਵਾਲਾ ਆ, ਮੈਂ ਰੈਸਟੋਰੈਂਟ ਗਿਆ, ਮੇਰੇ ਨਾਲ ਉਹਨਾਂ ਨੇ ਉੱਥੇ ਖਾਧੀ ਪੀਤੀ ਵਿੱਚ ਬਦਤਮੀਜ਼ੀ ਕੀਤੀ, ਮੈਨੂੰ ਕੁੱਟਮਾਰ ਕੀਤੀ। ਹੁਣ ਮੈਂ ਆਪਣੀ ਉਹ ਸ਼ਿਕਾਇਤ ਲੈ ਕੇ ਕਿਹਨਾਂ ਕੋਲ ਜਾਣਾ ਆ? ਤੁਹਾਡੇ ਮੁਤਾਬਕ ਵੀ ਤੇ ਆਮ ਲੋਕਾਂ ਦੇ ਮੁਤਾਬਕ ਮੈਂ ਪੁਲਿਸ ਕੋਲ ਹੀ ਜਾਣਾ। ਤੇ ਪੁਲਿਸ ਵਾਲਾ ਕਦੀ ਪੁਲਿਸ ਵਾਲੇ ਦੇ ਅਗੇਂਸਟ ਭੁਗਤਦਾ ਵੇਖਿਆ ਕਦੀ?
ਇੱਕ ਵਾਰੀ ਇੱਕ ਇਨਸੀਡੈਂਟ ਸੀ ਜਦੋਂ ਆਪਣੇ ਹੀ ਡੀਜੀਪੀ ਦੇ ਖਿਲਾਫ punjab police ਇਕੱਠੀ ਹੋ ਗਈ ਸੀ ਔਰ ਉਸ ਦੇ ਖਿਲਾਫ ਐਕਸ਼ਨ ਹੋਇਆ ਸੀ।
ਦੇਖੋ, ਉਹ ਵੀ ਸਟੇਟ ਦੀ ਕੋਈ ਪਾਲਿਸੀ ਹੋਊਗੀ, ਇਹ ਇੱਕ ਐਗਜ਼ਾਮਪਲ ਹੋ ਸਕਦੀ ਹੈ।
ਹਜ਼ਾਰਾਂ ਚ ਇੱਕ ਅੱਧ ਕੋਈ ਘਟਨਾ।
ਰਿਐਲਿਟੀ ਜਿਹੜੀ ਹੈ ਉਹ ਇਹ ਹੈਗੀ ਹੈ ਕਿ ਬਹੁਤੇ ਬੰਦਿਆਂ ਦੀ ਪੁਸ਼ਤ ਪਨਾਹੀ ਜਦੋਂ ਪੁਲਿਸ ਆਪ ਕਰਦੀ ਹੈ ਤਾਂ ਉਹਨਾਂ ਦੇ ਪਿੱਛੋਂ ਉਹਨਾਂ ਨੂੰ ਪੂਰੀ ਡਿਫੈਂਸ ਕੀਤੀ ਜਾਂਦੀ ਹੈ। ਬਹੁਤ ਰੇਅਰ ਕੇਸ ਬਣਦਾ ਆ, ਕੋਈ ਕਾਰਨ ਬਣ ਜਾਂਦੇ ਆ ਜਾਂ ਉਸ ਪੁਲਿਸ ਵਾਲੇ ਦੀ ਕਾਰਗੁਜ਼ਾਰੀ ਜੋ ਹੋਈ ਆ ਉਹਦੇ ਮੁਤਾਬਕ ਕਈ ਵਾਰੀ ਉਹਨੂੰ ਦਬਾਉਣ ਦੇ ਲਈ ਵੀ ਇਹ ਕੁਝ ਕੀਤਾ ਜਾਂਦਾ। ਮੈਨੂੰ ਨਹੀਂ ਪਤਾ ਹੁਣ ਉਸ ਵੇਲੇ ਕੀ ਕਾਰਨ ਬਣੇ ਹੋਣਗੇ, ਪਰ ਰਿਐਲਿਟੀ ਇਹੀ ਆ। ਮਾਰ ਵੀ ਉਹਨਾਂ ਕੋਲ ਖਾਣੀ, ਸ਼ਿਕਾਇਤ ਲੈ ਕੇ ਵੀ ਉਹਨਾਂ ਕੋਲ ਜਾਣਾ, ਇਨਸਾਫ ਦੀ ਹੱਕ ਦੀ ਗੱਲ ਦੀ ਉਹਨਾਂ ਕੋਲ ਆਸ ਕਰਨੀ ਜਿਨ੍ਹਾਂ ਨੇ ਤੁਹਾਡੇ ਨਾਲ ਤਸ਼ੱਦਦ ਕੀਤਾ ਹੋਵੇ। ਸੋ ਪਿਕਚਰ ਕਲੀਅਰ ਆ। ਮੈਂ ਇਹ ਚਾਹੁੰਦਾ ਅਸੀਂ ਜਿਹੜੇ ਇੱਕ ਬਹੁਤ ਵੱਡੇ ਸਮਾਜ ਨੂੰ ਰੀਪ੍ਰਜ਼ੈਂਟ ਕਰਨ ਵਾਲੇ ਲੋਕ ਜਿਹੜੇ ਇਹ ਚਾਹੁੰਦੇ ਆ ਕਿ ਇਹ ਵੀ ਦੱਸ ਸਕੀਏ ਕਿ ਕਿਤੇ ਨਾ ਕਿਤੇ ਇਹ ਲੋਕ ਉਸ ਸਿੰਪਥੀ ਦੇ ਹੱਕਦਾਰ ਨਹੀਂ ਹੈਗੇ ਜਿਹੜੀ ਇਹ ਸਾਡੇ ਕੋਲੋਂ ਆਸ ਕਰਦੇ।
ਭਾਈ ਸਾਹਿਬ, ਇੱਕ ਇਮੋਸ਼ਨਲ ਸੈਂਟੀਮੈਂਟ ਵੀ ਹੁੰਦਾ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਹੁਣ ਮਹਿਲਾਵਾਂ ਜਾਂ ਅਸੀਂ ਆਪਣੇ ਪਰਿਵਾਰ ਦੀ ਵੀ ਗੱਲ ਕਰੀਏ, ਸਾਡੇ ਪਰਿਵਾਰ ਦੇ ਵਿੱਚ ਜੇ ਕੋਈ ਕਿਸੇ ਨਾਲ ਇਦਾਂ ਧੱਕਾ ਹੋਵੇ, ਇੱਕ ਇਮੋਸ਼ਨਲ ਸੈਂਟੀਮੈਂਟ ਹੁੰਦਾ, ਅਸੀਂ ਹਰ ਕੁਝ ਕਰ ਗੁਜ਼ਰਨਾ ਚਾਹੁੰਦੇ ਆ ਉਹਨੂੰ ਇਨਸਾਫ ਦਿਵਾਉਣ ਵਾਸਤੇ। ਇਹਨੂੰ ਉਦਾਂ ਨਹੀਂ ਦੇਖਿਆ ਜਾ ਸਕਦਾ?
ਨਹੀਂ, ਬਿਲਕੁਲ ਦੇਖਣਾ ਚਾਹੀਦਾ। ਸਾਡੀ ਹਮਦਰਦੀ ਵੀ ਆ ਉਸ ਪਰਿਵਾਰ ਦੇ ਨਾਲ। ਕੋਈ ਵੀ ਔਰਤ ਹੈ, ਉਹਦੇ ਸਾਹਮਣੇ ਉਹਦੇ ਬੱਚੇ ਨੂੰ, ਉਹਦੇ ਘਰ ਵਾਲੇ ਨੂੰ ਕੋਈ ਮਾਰੂਗਾ ਜਾਂ ਉਹਨੂੰ ਇਸ ਹੱਦ ਤੱਕ ਜਾਊਗਾ ਤੇ ਸਾਨੂੰ ਪੇਨ ਹੈ ਉਹਨਾਂ ਦੀ। ਉਸ ਪੇਨ ਦੇ ਨਾਲ ਨਾਲ ਸਾਨੂੰ ਇੱਕ ਪੇਨ ਹੋ ਰਿਹਾ ਵੀ ਜਦੋਂ ਲੋਕਾਂ ਦੇ ਪੁੱਤ ਮਰ ਰਹੇ ਸੀ, ਉਦੋਂ ਤੁਸੀਂ ਬੋਲੇ ਹੁੰਦੇ ਤਾਂ ਸ਼ਾਇਦ ਅੱਜ ਤੁਹਾਡੇ ਘਰਦਿਆਂ ਦੇ ਨਾਲ ਇਦਾਂ ਦੇ ਹਾਲਾਤ ਨਾ ਬਣਦੇ। ਸਾਡੀ ਪੇਨ ਸਿਰਫ ਇੰਨੀ ਕੁ ਆ। ਦੂਸਰੀ ਗੱਲ, ਇਸ ਮਾਹੌਲ ਦੇ ਵਿੱਚੋਂ ਇੱਕ ਕੰਟਰੀ ਦੇ ਇੱਕ ਸਿਸਟਮ ਨੂੰ ਸਮਝਣ ਦੀ ਜ਼ਰੂਰਤ ਹੈ। ਜਦੋਂ ਸਟੇਟ ਕਿਸੇ ਅਹੁਦੇ ਨੂੰ ਪਾਵਰਾਂ ਦਿੰਦੀ ਆ ਔਰ ਉਹਨੂੰ ਇਸ ਕਦਰ ਉਹਦਾ ਸੁਭਾਅ ਬਣਾ ਦਿੰਦੀ ਆ ਵੀ ਤੇਰੇ ਕੋਲ ਇੰਨੇ ਅਧਿਕਾਰ ਆ, ਤੂੰ ਜਿਹਨੂੰ ਮਰਜ਼ੀ ਜੋ ਮਰਜ਼ੀ ਕਰ, ਕੋਈ ਪੁੱਛ ਗਿੱਛ ਨਹੀਂ। ਆਟੇ 'ਚ ਲੂਣ ਦੇ ਬਰਾਬਰ ਕੁਝ ਮੁਲਾਜ਼ਮ ਠੀਕ ਵੀ ਨੇ। ਇਹ ਨਹੀਂ ਗੱਲ ਕਿ ਪੁਲਿਸ ਵਾਲਿਆਂ 'ਚ ਸਾਰੇ ਹੀ ਮਾੜੇ, ਸਾਰਾ 100% ਤੇ ਕੁਝ ਵੀ ਨਹੀਂ ਕਦੇ ਹੁੰਦਾ ਹੁੰਦਾ, ਪਰ ਬਹੁਤਾਤ ਜਿਹੜਾ ਰੂਪ ਬਣਿਆ ਹੋਇਆ ਮੁਲਾਜ਼ਮਾਂ ਦਾ, ਉਹ ਲੋਕ ਚੰਗੀ ਤਰ੍ਹਾਂ ਭਲੀ ਭਾਂਤ ਜਾਣਦੇ। ਕੋਈ ਤੁਰੇ ਜਾਂਦੇ ਬੰਦੇ ਨੂੰ ਪੁੱਛ ਕੇ ਦੇਖੋ, ਕੋਈ ਬੰਦਾ ਕਹਿ ਦੇ ਵੀ ਯਾਰ ਪੁਲਿਸ ਵਾਲੇ ਸਾਰੇ ਜਿਹੜੇ ਹੈਗੇ ਉਹ ਰੱਬ ਰੂਪ ਹੁੰਦੇ ਆ, ਤੇ ਜ਼ਿਆਦਾਤਰ ਲੋਕ ਕਹਿਣਗੇ ਭਰਾਵਾ ਅਸੀਂ ਤਾਂ ਮਤਲਬ ਇਹਦੇ ਸਤਾਏ ਹੋਏ ਆ। ਕਿੰਨੇ ਲੋਕ ਆ ਜਿਹੜੇ ਆਪਣੀਆਂ ਜਿਹੜੀਆਂ ਆਪਣੇ ਦਰਦ ਲੈ ਕੇ ਜੋ ਥਾਣੇ 'ਚੋਂ ਜਾਂਦੇ, ਲੋਕਾਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਨਾਲ ਕੀ ਬੀਤਦੀਆਂ ਉੱਥੇ, ਕਿੱਦਾਂ ਡੀਲ ਹੁੰਦੇ, ਉਹਨਾਂ ਦੇ ਲਈ ਖੇਡ ਹੁੰਦੀ ਸਾਰੀ। ਲੋਕੀ ਜਦੋਂ ਥਾਣੇ 'ਚ ਜਾਂਦਾ ਕੋਈ ਦੁਖੀ ਜਾਂਦਾ ਉੱਥੇ, ਕੋਈ ਆਪਣੇ ਖੁਸ਼ੀ ਨੂੰ ਤਾਂ ਜਾਂਦਾ ਨਹੀਂ, ਤੇ ਉੱਥੇ ਉਹਨਾਂ ਦੇ ਰਵੱਈਏ ਦੇਖੋ ਪੁਲਿਸ ਵਾਲਿਆਂ ਦੇ ਕਿੱਦਾਂ ਦੇ ਹੁੰਦੇ ਆ ਲੋਕਾਂ ਦੇ ਨਾਲ। ਤੇ ਦੂਸਰੀ ਗੱਲ ਜਿਹੜੀ ਹੈਗੀ ਹੈ, ਇੰਪੋਰਟੈਂਟ ਚੀਜ਼ ਹੈ ਕਿ ਅਦਾਰਿਆਂ ਦੇ ਵਿੱਚ ਤਾਕਤ ਦਾ ਮਿਸਯੂਜ਼ ਹੁੰਦਾ ਹਮੇਸ਼ਾ ਹੀ। ਹੁਣ ਆਰਮੀ ਦੇ ਕੋਲ ਵੀ ਤਾਕਤ ਆ, ਆਰਮੀ ਵੀ ਜਦੋਂ ਆਰਮੀ ਦਾ ਜਿਹੜਾ ਰਵੱਈਆ ਹੁੰਦਾ ਲੋਕਾਂ ਦੇ ਨਾਲ ਟਰੀਟ ਕਰਨ ਦਾ, ਜਦੋਂ ਉਹ ਕਰਦੀ ਆ, ਉਹ ਆਪਣੀ ਤਾਕਤ ਨੂੰ ਇਸਤੇਮਾਲ ਕਰਦੀ ਆ। ਹੁਣ ਇਹਨਾਂ ਨੂੰ ਤਕਲੀਫ ਬੰਦਿਆਂ ਦੀ ਕੁੱਟ ਪਈ ਦੀ ਘੱਟ ਆ, ਤਾਕਤ ਨੂੰ ਚੈਲੰਜ ਜ਼ਿਆਦਾ ਆ। ਤੁਸੀਂ ਬੰਦਿਆਂ ਦੀਆਂ ਸਟੇਟਮੈਂਟਾਂ ਦੇਖੋ ਜਦੋਂ ਦਿੰਦੇ ਹੋ, ਕਹਿੰਦੇ ਯਾਰ ਆਰਮੀ ਦੇ ਬੰਦੇ ਨੂੰ ਤੁਸੀਂ ਹੱਥ ਪਾ ਲਿਆ, ਕਿਉਂ ਆਰਮੀ ਦਾ ਬੰਦਾ ਧਰਤੀ ਤੋਂ ਵੱਖਰਾ ਉਤਰਿਆ? ਜਿਹੜੇ ਆਮ ਲੋਕ ਆ ਉਹਨਾਂ ਦੇ ਅੰਦਰ ਜਜ਼ਬਾਤ ਨਹੀਂ ਹੁੰਦੇ? ਸਿਰਫ ਆਰਮੀ ਦਾ ਬੰਦਾ ਹੋਣਾ ਹੀ ਇੱਕ ਵੱਡੀ ਗੱਲ ਹੋ ਗਈ ਹੈ ਵੀ ਆਰਮੀ ਦੇ ਬੰਦਾ ਨਹੀਂ ਮਾਰਨਾ ਚਾਹੀਦਾ ਜਾਂ ਉਹਦੇ ਕੁੱਟ ਨਹੀਂ ਪੈਣੀ ਚਾਹੀਦੀ, ਆਮ ਭਾਵੇਂ ਸਾਰੇ ਦੜ ਕੇ ਮਰ ਦਿਓ ਤੁਸੀਂ ਹੈਂ। ਸੋ ਸਾਡਾ ਜਿਹੜਾ ਮਕਸਦ ਆ ਗੱਲ ਕਰਨ ਦਾ, ਉਹ ਇਹ ਹੈਗਾ ਵੀ ਸਾਡੇ ਲਈ ਕਿਤੇ ਵੀ ਅੱਜ ਕਰਨਲ ਦੇ ਨਾਲ ਵਧੀਕੀ ਹੋਈ, ਸਾਨੂੰ ਉਸ ਪਰਿਵਾਰ ਨਾਲ ਵੀ ਹਮਦਰਦੀ ਹੈ। ਉਸ ਹਮਦਰਦੀ ਦੇ ਨਾਲ ਨਾਲ ਸਾਨੂੰ ਪੇਨ ਵੱਡੀ ਆ ਕਿ ਜੇ ਅਸੀਂ ਹਰ ਵਕਤ ਜਿੱਥੇ ਗਲਤ ਹੁੰਦਾ ਉੱਥੇ ਬੋਲੇ ਹੁੰਦੇ ਤੇ ਸ਼ਾਇਦ ਕਿਸੇ ਦੇ ਪਰਿਵਾਰ ਦੇ ਨਾਲ ਵੀ ਇਦਾਂ ਨਾ ਹੁੰਦੀ। ਇਕੱਲੇ ਕਰਨਲ ਦੀ ਗੱਲ ਕਿਉਂ ਕਰੀਏ ਅਸੀਂ? ਬਾਕੀ ਦੁਨੀਆ ਵੀ ਸਾਡੇ ਲਈ ਕਰਨਲ ਵਰਗੀ ਆ ਤੇ ਬਾਕੀ ਵੀ ਦੋਸ਼ੀ ਉਦਾਂ ਦੇ ਦੋਸ਼ੀ ਆ ਜਿੱਦਾਂ ਦੇ ਅੱਜ ਪੁਲਿਸ ਮੁਲਾਜ਼ਮ ਆ। ਜਦੋਂ ਅਸੀਂ ਕਹਿੰਦੇ ਪੁਲਿਸ ਲੋਕਾਂ ਨਾਲ ਧੱਕਾ ਕਰਦੀ ਆ ਤੇ ਉਦੋਂ ਕੋਈ ਨਹੀਂ ਬੋਲਦਾ, ਜਦੋਂ ਕਰਨਲ ਕਹਿੰਦਾ ਉਦੋਂ ਸਾਰਿਆਂ ਨੂੰ ਲੱਗਦਾ ਕਿ ਪੁਲਿਸ ਧੱਕਾ ਕਰਦੀ ਹੈ।
ਇਹ ਵੀ ਇੱਕ ਪਰਸਪੈਕਟਿਵ ਹੈ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਇਸ ਕੇਸ ਦੇ ਵਿੱਚ, ਉਹ ਸਮੇਂ ਤੇ ਮੁਨੱਸਰ। 28 ਤਰੀਕ ਪਈ ਹੋਈ ਹੈ। 28 ਤਰੀਕ ਨੂੰ ਕੀ ਫੈਸਲਾ ਸੁਣਾਇਆ ਜਾਂਦਾ ਹੈ ਜਾਂ ਕੀ ਕੁਝ ਪੇਸ਼ ਹੁੰਦਾ ਅਦਾਲਤ ਦੇ ਵਿੱਚ, ਉਸ ਤੋਂ ਬਾਅਦ ਇਹ ਮਾਮਲਾ ਕਿੱਧਰ ਵੱਲ ਨੂੰ ਮੋੜ ਕੱਢਦਾ, ਦੱਸਦੇ ਰਵਾਂਗੇ। ਬਣੇ ਰਹੋ one india punjabi.